ਹਾਂਜੀ, ਜੈ ਸ਼੍ਰੀ ਰਾਮ ਜੀ। ਸਾਡੇ 'ਚ ਬਹੁਤ ਹੀ ਮਾਨਯੋਗ ਹਸਤੀਆਂ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਜਨਰਲ ਸੈਕਟਰੀ, ਸਾਡੇ ਸੀਨੀਅਰ ਪੁਰਾਣੇ ਕਾਰਜਕਰਤਾ ਸ਼੍ਰੀ ਅਸ਼- ਜ਼ੋਰ ਕੀ ਤਾਲੀਆਂ ਇੱਕ ਵਾਰ ਦਿਉੜਾ ਸਾਹਿਬ ਲਈ ਮਾਰੀਆਂ ਜਾਣ ਪੂਰੀ ਸਮੁੱਚੀ ਟੀਮ ਵੱਲੋਂ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ। ਸਾਡੇ ਬੋਲੇ ਸੋਨਿਆ, ਸਤਿ ਸ੍ਰੀ ਅਕਾਲ। ਸਾਡੇ 'ਚ ਦੂਜੀ ਮਾਨਯੋਗ ਹਸਤੀ ਸਾਡੇ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਵਿਨੇ ਕਪੂਰ ਜੀ ਜਲੰਧਰ ਤੋਂ ਆਏ ਨੇ, ਅੱਗੇ ਆਉਣ ਸਟੇਜ ਤੇ ਤੇ ਸਾਡੇ ਕਾਂਗੜੀ ਸਾਹਿਬ ਉਹਨਾਂ ਨੂੰ ਆਸ਼ੀਰਵਾਦ ਦੇਣ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਇੱਕ ਵਾਰ ਜ਼ੋਰ ਕੀ ਤਾਲੀਆਂ ਮਾਰਨ ਕਪੂਰ ਸਾਹਿਬ ਲਈ। ਸਾਡੇ ਨਾਲ ਹੀ ਸਾਡੇ ਪਾਰਟੀ ਦੇ ਚੇਅਰਮੈਨ ਸ਼੍ਰੀ ਕਪਿਲ ਭਾਰਦਵਾਜ ਜੀ ਅੱਗੇ ਆਉਣ ਸਟੇਜ ਤੇ ਤੇ ਨਵੀਂ ਭਾਰਦਵਾਜ ਜੀ ਅੱਗੇ ਆਉਣ ਜਲੰਧਰ ਤੋਂ। ਤਾਂਗੜੀ ਸਾਹਿਬ ਇਹਨਾਂ ਨੂੰ ਵੀ ਆਸ਼ੀਰਵਾਦ ਦੇਣ। ਜ਼ੋਰ ਕੀ ਤਾਲੀਆਂ ਜੀ ਜਲੰਧਰ ਟੀਮ ਦੀ, ਜ਼ੋਰ ਕੀ ਤਾਲੀਆਂ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਬੈਠੋ ਬੈਠੋ।
ਨਾਲ ਹੀ ਸਾਡੇ ਤਲਾਬ ਦੇ ਸਾਡੀ ਆਨ ਬਾਨ ਸ਼ਾਨ ਸਾਡੇ ਸਾਡੇ ਰਮੇਸ਼ ਜੈਨ ਚਾਚਾ ਜੀ ਨੂੰ ਵੀ ਤਾਂਗੜੀ ਸਾਹਿਬ ਸਵਾਗਤ ਕਰਨ ਉਹਨਾਂ ਦਾ ਵੀ, ਜੈਨ ਸਾਹਿਬ ਦਾ ਵੀ।
ਆਓ ਜੀ, ਆਓ। ਸਾਡੀ ਕੋਈ ਲੋੜ ਨਹੀਂ, ਇਸ ਘਰ ਦੇ
ਹਾਂਜੀ ਹਾਂਜੀ ਇੱਕ ਵਾਰ ਜ਼ੋਰ ਕੀ ਤਾਲੀਆਂ ਰਮੇਸ਼ ਜੈਨ ਜੀ ਲਈ, ਜ਼ੋਰ ਕੀ ਤਾਲੀਆਂ। ਪਤਾ ਚੱਲਣਾ ਚਾਹੀਦਾ ਹੈ ਸ਼ਿਵ ਸੈਨਾ ਵਾਲਿਆਂ ਦਾ ਇੱਥੇ ਇਕੱਠ ਹੋਇਆ ਹੈ ਤੇ ਸਾਰੇ ਸਨਾਤਨੀ ਇਕੱਠੇ ਹੋਏ ਨੇ, ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਲੁਧਿਆਣੇ ਦੀ। ਹਾਂਜੀ ਹਾਂਜੀ, ਜੈਨ ਸਾਹਿਬ ਅੱਗੇ ਆਉਣ, ਜਿਨ੍ਹਾਂ ਲਈ ਅੱਜ ਆ ਪ੍ਰੋਗਰਾਮ ਰੱਖਿਆ ਗਿਆ ਹੈ। ਸਾਰਿਆਂ ਨੂੰ ਪਤਾ ਹੈ, ਬਹੁਤ ਹੀ ਪੁਰਾਣੇ ਸਮਾਜ ਸੇਵਕ, ਸਾਡੇ ਲੁਧਿਆਣੇ ਸ਼ਹਿਰ ਦੀ ਆਨ ਬਾਨ ਸ਼ਾਨ ਸਾਡੇ ਵਿਨੋਦ ਜੈਨ ਸਾਹਿਬ ਜੀ। ਇੱਕ ਵਾਰ ਜ਼ੋਰ ਕੀ ਜੈਨ ਸਾਹਿਬ ਲਈ ਤਾਲੀਆਂ ਮਾਰੋ ਜੀ, ਪਤਾ ਹੋਵੇ ਪ੍ਰਧਾਨ ਲਾਇਆ ਗਿਆ ਅੱਜ ਇੱਥੇ ਕਿਸੇ ਤੋਂ। ਹਰ ਹਰ ਮਹਾਦੇਵ।
ਆਓ ਜੀ ਇੱਧਰ ਹੀ।
ਕੁਰਸੀ ਆਪਣੀ ਪਿੱਛੇ ਕਰ, ਪਿੱਛੇ ਲਾ ਲਓ, ਦੀਵਾਰ ਨਾਲ, ਦੀਵਾਰ ਨਾਲ ਲਾ ਲਓ।
ਹਾਂਜੀ, ਇੱਧਰ ਜੈਨ ਸਾਹਿਬ ਸਵਾਏ ਫੜਾਓ ਜੀ ਲੈਟਰ।
ਹਲੋ ਤਾਂਗੜੀ ਸਾਹਿਬ।
ਜੈਕਾਰੇ ਵੀਰ।
ਬਜਰੰਗੇ। ਹਰ ਹਰ ਮਹਾਦੇਵ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੁਨੀਲ ਤਾਂਗੜੀ ਜੀ ਦੇ ਵੱਲੋਂ ਅੱਜ ਸਾਡੇ ਵਿਨੋਦ ਜੈਨ ਜੀ ਨੂੰ ਪ੍ਰਧਾਨ ਲਗਾਇਆ ਗਿਆ ਹੈ। ਅਸੀਂ ਬਹੁਤ ਹੀ ਇਹਨਾਂ ਨੂੰ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਟੀਮ ਵੱਲੋਂ ਇੱਕ ਆਸ਼ਵਾਸਨ ਲੈਂਦੇ ਹਾਂ ਤੇ ਦਿੰਦੇ ਹਾਂ ਕਿ ਜਿਹੜੀ ਸੋਚ ਨਾਲ ਤਾਂਗੜੀ ਸਾਹਿਬ ਨੇ ਇਹਨਾਂ ਨੂੰ ਪਾਰਟੀ ਦੀ ਸੇਵਾ ਤੇ ਕਮਾਂਡ ਸੌਂਪੀ ਹੈ, ਉਹ ਕਮਾਂਡ ਨੂੰ ਅੱਗੇ ਲੈ ਕੇ ਚੱਲਦੇ ਹੋਏ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਅਧੂਰੇ ਸੁਪਨੇ ਤੇ ਤਾਂਗੜੀ ਸਾਹਿਬ ਦੀ ਜਿਹੜੀ ਸੋਚ ਉਹ ਛੱਡ ਕੇ ਗਏ ਸੀ, ਉਹਨੂੰ ਅੱਗੇ ਲੈ ਕੇ ਜਾਂਦੇ ਹੋਏ ਸਾਡੀ ਸੋਚ ਤੇ ਖਰੇ ਉਤਰਨ ਤੇ ਪਾਰਟੀ ਦੇ ਸਾਰੇ ਕਾਰਜਕ੍ਰਮਾਂ ਦੇ ਵਿੱਚ ਇਦਾਂ ਹੀ ਅੱਗੇ ਸ਼ਾਮਿਲ ਹੁੰਦੇ ਰਹਿਣ। ਇੱਕ ਵਾਰ ਜ਼ੋਰ ਕੀ ਤਾਲੀਆਂ ਮਾਰੋ ਵਿਨੋਦ ਜੈਨ ਜੀ ਲਈ, ਇੱਕ ਜ਼ੋਰ ਕੀ ਤਾਲੀਆਂ। ਜੈਕਾਰੇ ਵੀਰ ਬਜਰੰਗੇ। ਸਾਰੇ ਆ ਜਾਓ ਆਪਣੀ ਸੀਟਾਂ ਤੇ ਜੀ।
ਚੇਅਰ ਚੇਅਰ ਅੱਗੇ ਕਰ ਲਓ ਜੀ, ਚੇਅਰ ਅੱਗੇ ਕਰ ਲਓ। ਪ੍ਰਧਾਨ ਜੀ, ਭਾਵੇਂ ਪ੍ਰਧਾਨ ਜੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਗੇ ਕਰ ਲਓ ਚੇਅਰ। ਹੋਰ ਕਰ ਲਓ, ਹੋਰ ਕਰ ਲਓ, ਬਾਅਦ ਚ ਫਤਿਹ ਨਹੀਂ। ਬੰਦ ਕਰੀਏ ਬਾਈ। ਓਏ, ਇਹਦਾ ਕਾਪੀਰਾਈਟ ਆ ਜੂਗਾ, ਬੰਦ ਕਰਦੇ ਯਾਰ।
ਭਾਜੀ, ਇਹ ਬੰਦ ਕਰ ਦਿਓ ਭਾਜੀ, ਆਹ ਬੰਦ ਕਰ ਦਿਓ ਮਾਈਕ, ਸਪੀਕਰ ਪਿੱਛੇ ਸਪੀਕਰ ਬੰਦ ਕਰ ਦਿਓ। ਮੈਂ ਕਿਹਾ ਸਪੀਕਰ ਬੰਦ ਕਰ ਦਿਓ ਇਹ।
ਉਹ ਰਾਹੁਲ ਦੇ ਮੈਂ ਮੈਂ ਜੰਮੂ ਗਿਆ। ਉਹ ਰਾਹੁਲ ਨੇ ਆਣਾ ਜੇ।
ਰਾਹੁਲ, ਰਾਹੁਲ
ਉਹ ਰਾਹੁਲ ਨੂੰ ਕਹਾ ਟੈਲੀਫੋਨ ਮੈਂ
ਬੰਦਾ ਬੇਵਕੂਫ ਹੈ, ਉਹਨੂੰ ਸਿਸਟਮ ਦੇ ਮੁਤਾਬਕ ਦੱਸਣ ਜਿਹਦੇ ਵੀ ਹੁਣ ਅਸੀਂ ਕਿਹਨਾਂ ਨੂੰ ਬੁਲਾਉਣਾ ਵਾ। ਉਹ ਆਪਣੀ ਮਰਜ਼ੀ ਨਾਲ ਦੇ ਗਰੁੱਪ ਨੂੰ।
ਯਾਰ ਗਲਤ ਕਰ
ਹਾਂ, ਯਾਰ ਮੈਨੂੰ ਪਤਾ ਵਾ ਕੀ ਕਰਨਾ ਵਾ।
ਬੁਲਾ ਰਹੇ ਜੀ।
ਉਹ ਜਲੰਧਰ ਦਾ ਪਿੱਛੇ ਖੜ ਗਿਆ, ਉਹਦੇ ਫੋਟੋ ਪਾ ਕੇ ਨਾ ਪਿੱਛੇ ਬੁਲਾ ਲਾ।
ਮੇਰੇ ਤੋਂ ਲੈ ਲਈ, ਮੇਰੇ ਤੋਂ ਲੈ ਲਈ ਕਾਪੀ ਸਾਰੀ। ਮੈਂ ਕੈਮਰਾ ਸਾਹਿਬ ਮੇਰੇ ਮੈਂ ਬੰਦ ਕਰ ਦਿੰਦਾ, ਬੰਦ ਕਰ ਕਿੱਥੇ ਕਰ ਦੇ।
ਹਾਂਜੀ ਹਾਂਜੀ ਸਰ, ਅੱਜ ਲੁਧਿਆਣੇ ਆਏ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਨੇ, ਕੀ ਕਹਿਣਾ ਚਾਹੋਗੇ ਜੀ?
ਜਿੱਥੇ ਤੱਕ ਤਾਂ ਤਾਲੁਕ ਹੈ ਵੀ ਜ਼ਿੰਮੇਵਾਰੀਆਂ ਦਾ, ਵੀ ਇਹ ਬੜੇ ਪੁਰਾਣੇ ਸ਼ਿਵ ਸੈਨਾ ਨਾਲ ਜੁੜੇ ਹੋਏ ਨੇ, ਕਿਉਂਕਿ ਟਾਈਮ ਦੀ ਗੱਲ ਹੈ, ਹਾਲਾਤ ਬਦਲ ਗਏ। ਅੱਜ ਫੇਰ ਅਸੀਂ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਨਾਰਦਰਨ ਇੰਡੀਆ ਦੀ, ਉੱਤਰ ਭਾਰਤ ਦਾ ਪ੍ਰਮੁੱਖ ਲਗਾਇਆ, ਕਿਉਂਕਿ ਇਹਨਾਂ ਦਾ ਜੋਸ਼ ਔਰ ਜਜ਼ਬਾ ਦੇਖ ਕੇ ਵੀ ਅਸੀਂ ਇਹ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ
ਮਾਈਕ ਖਰਾਬ ਹੋ ਗਈ ਜੀ ਦਿਮਾਗ।
ਯਾਰ ਉਹਨੂੰ
ਭਾਈ ਜੀ, ਦੋ ਮਿੰਟ ਬੰਦ ਕਰਦੇ ਆ ਮਾਈਕ। ਦੁਬਾਰਾ ਬੋਲਿਓ ਜੀ। ਇਹ
ਤੁਸੀਂ ਬੋਲੋ, ਤੁਸੀਂ ਦੱਸੋ।
ਜਲ ਸੋਨੀ।
ਅੱਜ ਦੇ ਇਸ ਸ਼ੁਭ ਅਵਸਰ ਤੇ ਮੈਂ ਸਭ ਤੋਂ ਪਹਿਲਾਂ ਵਿਨੋਦ ਜੈਨ ਜੀ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਕਹਿਣਾ, ਕਿਉਂਕਿ ਪਾਰਟੀ ਉੱਨੀ ਸੌ ਬਿਆਸੀ ਤੋਂ ਸੰਘਰਸ਼ ਕਰ ਰਹੀ ਹੈ। ਉਹਨਾਂ ਸੰਘਰਸ਼ਾਂ ਤੋਂ ਨਿਕਲਦੀ ਹੋਈ ਅੱਜ ਫਿਰ ਤੋਂ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਇੱਕ ਰਾਜਨੀਤਿਕ ਤੌਰ ਤੇ ਪਾਰਟੀ ਨੂੰ ਉੱਭਰਨਾ ਚਾਹੀਦਾ। ਉਸ ਦੇ ਸਮੱਸਿਆਵਾਂ ਜਿਹੜੀਆਂ ਸ਼ਹਿਰ ਦੀਆਂ, ਲੋਕਾਂ ਦੀਆਂ, ਕਿਉਂਕਿ ਅਸੀਂ ਪਿਛਲੇ ਸਾਲਾਂ ਤੋਂ ਦੇਖ ਰਹੇ ਹਾਂ ਕਿ ਦਸ ਸਾਲਾਂ ਤੋਂ ਬਣੀ ਹੋਈ ਆਮ ਆਦਮੀ ਪਾਰਟੀ ਅੱਜ ਦੋ ਸਟੇਟਾਂ ਦੇ ਵਿੱਚ ਰਾਜ ਕਰ ਰਹੀ ਹੈ ਤੇ ਸ਼ਿਵ ਸੈਨਾ ਪਿਛਲੇ ਪੰਤਾਲੀ ਸਾਲ ਤੋਂ ਸੰਘਰਸ਼ ਕਰਦੀ ਹੈ। ਸ਼ਿਵ ਸੈਨਾ ਵੀ ਇੱਕ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਹੈ। ਆਤੰਕਵਾਦ ਦੇ ਦੌਰ ਵੇਲੇ ਇਸ ਦਾ ਜਨਮ ਹੋਇਆ। ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਅਸੀਂ ਆਪਦੀ ਪਾਰਟੀ ਨੂੰ ਐਜ਼ ਏ ਪੋਲੀਟੀਕਲ ਪਾਰਟੀ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਤੌਰ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਰਜਿਸਟਰਡ ਕਰਵਾਇਆ। ਉਹ ਸਾਡੀ ਟਾਈਮਿੰਗ ਕੁਝ ਐਸੀ ਸੀ ਕਿ ਅਸੀਂ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਉਭਾਰ ਨਹੀਂ ਸਕੇ, ਲੇਕਿਨ ਹੁਣ ਸਮੇਂ ਦੀ ਮੰਗ ਹੈ ਕਿ ਪੰਜਾਬ ਦੇ ਅੰਦਰ ਨਹੀਂ, ਪੂਰੇ ਨਾਰਥ ਇੰਡੀਆ ਦੇ ਵਿੱਚ ਆਪਣੇ ਅਸੀਂ ਉਮੀਦਵਾਰ ਉਤਾਰੀਏ, ਜਿਹਦੀ ਕਿ ਅਸੀਂ ਸ਼ੁਰੂਆਤ ਇਹਨਾਂ ਕਾਰਪੋਰੇਸ਼ਨ ਇਲੈਕਸ਼ਨਾਂ ਤੋਂ ਸ਼ੁਰੂ ਕਰ ਰਹੇ ਹਾਂ। ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਲੀ ਦੇ ਇਲੈਕਸ਼ਨ ਹੈ, ਯੂਪੀ ਦੇ ਇਲੈਕਸ਼ਨ ਆ ਰਹੇ ਆ, ਉਹਨਾਂ ਮੱਦੇਨਜ਼ਰ ਰੱਖਦੇ ਹੋਏ ਅਸੀਂ ਵਿਨੋਦ ਜੈਨ ਜੀ ਨੂੰ ਨਾਰਥ ਇੰਡੀਆ ਦਾ ਜਿਹੜਾ ਕਾਰੋਬਾਰ ਸੰਭਾਲਿਆ, ਇਹਨਾਂ ਨੂੰ ਨਾਰਥ ਇੰਡੀਆ ਦਾ ਪ੍ਰੈਜ਼ੀਡੈਂਟ ਸਪੋਰਟ ਕੀਤਾ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ?
ਜੋ ਤੁਹਾਨੂੰ ਦਿਓੜਾ ਸਾਹਿਬ ਦੱਸ ਰਹੇ ਨੇ ਵੀ ਇਹ ਗੱਲ ਬਿਲਕੁਲ ਸੱਚ ਹੈ ਬਈ ਅਸੀਂ ਜਿੰਨਾ ਸਟਰਗਲ ਸ਼ਿਵ ਸੈਨਾ ਦੇ ਨਾਂ ਤੇ ਕੀਤਾ, ਵੀ ਜੇ ਤੁਸੀਂ ਮੈਨੂੰ ਕੋਈ ਸਵਾਲ ਕਰੋ ਵੀ ਸ਼ਿਵ ਸੈਨਾ ਦਾ ਗਠਨ ਕਦ ਹੋਇਆ, ਸ਼ਿਵ ਸੈਨਾ ਦੀਆਂ ਕੁਰਬਾਨੀਆਂ ਕੀ ਹੈ, ਸ਼ਿਵ ਸੈਨਾ ਦੀ ਦੇਣ ਕੀ ਹੈ, ਤੇ ਮੈਂ ਬੜੀ ਇੱਕ ਛੋਟੀ ਜਿਹੀ ਗੱਲ ਦੱਸ ਸਕਦਾ ਵੀ ਜੇ ਅਸੀਂ ਥੋੜ੍ਹਾ ਜਿਹਾ ਸਮਾਂ ਪਿੱਛੇ ਚੱਲ ਜਾਈਏ, ਅੰਦਾਜ਼ਨ ਅੱਸੀ ਬਿਆਸੀ ਦੇ ਦੌਰ 'ਚ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ ਸੀ। ਪੰਜਾਬ ਦੇ ਵਿੱਚ ਅੱਤਵਾਦ ਪੂਰੀ ਚਰਮ ਸੀਮਾ ਤੇ ਸੀ। ਉਸ ਟਾਈਮ ਅਸੀਂ ਇੱਕ ਸ਼ਿਵ ਸੈਨਾ ਦਾ ਗਠਨ ਕੀਤਾ। ਸ਼ਿਵ ਸੈਨਾ ਦਾ ਇੱਕ ਜਨੂਨ ਸੀ ਵੀ ਇਹ ਪੰਜਾਬ ਸਾਡਾ ਵੀ, ਪੰਜਾਬ ਬਰਬਾਦ ਨਹੀਂ ਹੋਣਾ ਚਾਹੀਦਾ। ਉਸ ਕੰਮ ਦੇ ਵਿੱਚ ਅੰਦਾਜ਼ਨ ਸਾਡੇ ਪੰਤਾਲੀ ਤੋਂ ਪੰਜਾਹ ਸ਼ਿਵ ਸੈਨਿਕ ਸ਼ਹੀਦ ਹੋ ਗਏ। ਲੜਾਈ ਇੱਕੋ ਹੀ ਸੀ ਵੀ ਪੰਜਾਬ ਨੂੰ ਸੇਵ ਕਰਨਾ ਹੈ, ਕਿਉਂਕਿ ਕੁਝ ਚੰਦ ਲੋਕ ਸੀ ਵੀ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਸੀ। ਐਗਜ਼ਾਮਪਲ ਵੀ ਹਿੰਦੂ ਸਿੱਖ 'ਚ ਪਾੜ ਪਾਉਣਾ ਚਾਹੁੰਦੇ ਸੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਕਿਉਂਕਿ ਸੱਚ ਆ, ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਹੋਵੋਗੇ। ਜੇ ਅੱਜ ਤੋਂ ਪੰਜਾਹ ਸੱਠ ਸਾਲ ਪਿੱਛੇ ਚਲੇ ਜਾਈਏ, ਹਰ ਹਿੰਦੂ ਪਰਿਵਾਰ ਦਾ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ। ਫਿਰ ਅਸੀਂ ਕਿੱਦਾਂ ਮੰਨ ਸਕਦੇ ਹਾਂ ਵੀ ਦੋ ਹੈ? ਇਹੋ ਜਿਹੀਆਂ ਸੈਂਕੜੇ ਐਗਜ਼ਾਮਪਲਸ ਹੋ ਸਕਦੀਆਂ। ਪੰਜਾਬ ਨੂੰ ਅਸੀਂ ਇਕੱਠਾ ਰੱਖਣ ਦੀ ਖਾਤਰ ਅਸੀਂ ਅੱਤਵਾਦ ਦੇ ਖਿਲਾਫ ਬੋਲਦੇ ਸੀ, ਸਰਕਾਰ ਦੇ ਖਿਲਾਫ ਬੋਲਦੇ ਸੀ, ਕਿਉਂਕਿ ਸਾਡਾ ਜਿਹੜਾ ਜ਼ੋਰ ਸੀ ਉਹ ਸਰਕਾਰ ਦੇ ਖਿਲਾਫ ਸੀ ਬੋਲਣ ਦਾ। ਅਸਾਲਟਾਂ ਦਾ ਮੁਕਾਬਲਾ ਆਮ ਆਦਮੀ ਨਹੀਂ ਕਰ ਸਕਦਾ। ਉਹਦੇ ਬਦਲ 'ਚ ਸਾਨੂੰ ਕੀ ਮਿਲਿਆ? ਅਸੀਂ ਅੱਤਵਾਦ ਦੇ ਖਿਲਾਫ ਬੋਲਦੇ ਸੀ, ਸਾਡੇ ਪੰਜਾਹ ਲੜਕੇ ਦੇ ਆਸ-ਪਾਸ ਸ਼ਹੀਦ ਹੋ ਗਏ ਔਰ ਸਾਨੂੰ ਕਿੰਨੀਆਂ ਜੇਲ੍ਹਾਂ ਹੋਈਆਂ। ਮੈਂ ਵਾਹਿਦ ਇੱਕ ਫਖਰ ਨਾਲ ਗੱਲ ਕਵਾਂਗਾ ਵੀ ਇੱਕੋ ਹੀ ਸ਼ਿਵ ਸੈਨਾ ਸੀ ਜਿਹਦੇ ਸੈਂਕੜੇ ਲੜਕਿਆਂ ਨੇ ਜੇਲ੍ਹਾਂ ਕੱਟੀਆਂ। ਉਹਦੇ 'ਚ ਸ਼ੇਰੇ ਪੰਜਾਬ ਜਗਦੀਸ਼ ਤਾਂਗੜੀ, ਜਿਨ੍ਹਾਂ ਨੇ ਪੌਦਾ ਲਗਾਇਆ ਸੀ, ਅੰਦਾਜ਼ਨ ਉਹਨਾਂ ਦੀ ਜੇਲ੍ਹ ਯਾਤਰਾ ਹੋਊਗੀ ਬਾਈ ਵਾਰ। ਉਹ ਪਹਿਲੇ ਸ਼ਖਸ ਸੀ ਹਿੰਦੂ ਵੀ ਜਿਨ੍ਹਾਂ ਤੇ ਤਿੰਨ ਵਾਰ ਐਨਐਸਏ ਲੱਗਿਆ ਸੀ। ਔਰ ਉੱਨੀ ਸੌ ਛਿਆਸੀ ਦੀ ਜੇ ਗੱਲ ਕਰਾਂ ਤੇ ਉੱਨੀ ਸੌ ਛਿਆਸੀ ਚ ਅੱਤਵਾਦ ਅੱਤਵਾਦ ਦੇ ਦੌਰਾਨ ਮੇਰੇ ਤੇ ਵੀ ਐਨਐਸਏ ਲੱਗਿਆ ਸੀ। ਪਰ ਉਹ ਸਮਾਂ ਦੇਖ ਲਓ ਕਿਸ ਤਰ੍ਹਾਂ ਦਾ ਹੋਏਗਾ। ਅੱਜ ਸੋਚ ਕੇ ਡਰ ਲੱਗਦਾ ਹੈ ਵੀ ਫਾਦਰ ਸਾਹਿਬ ਮੇਰੇ ਜਲੰਧਰ ਜੇਲ੍ਹ 'ਚ ਤੇ ਮੈਂ ludhiana ਜੇਲ੍ਹ 'ਚ ਹੁੰਦਾ ਸੀ। ਟਾਈਮ ਨਿਕਲ ਗਿਆ, ਕਿਉਂਕਿ ਸਾਡੀ ਜਿਹੜੀ ਸੋਚ ਸੀ ਨਾ, ਉਹ ਧਾਰਮਿਕ ਵਿਚਾਰਧਾਰਾ ਦੀ ਜ਼ਿਆਦਾ ਸੀ, ਸਿਆਸਤ ਵੱਲ ਸਾਡਾ ਕੋਈ ਖਿਆਲ ਨਹੀਂ ਸੀ। ਜੇ ਪੰਜਾਬ ਨੂੰ ਬਰਬਾਦ ਕੀਤਾ ਤੇ ਮੈਂ ਖੁੱਲ੍ਹ ਕੇ ਗੱਲ ਕਵਾਂਗਾ, ਜਿੰਨੇ ਸਿਆਸਤਦਾਨ ਹੈ ਉਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਅੱਜ ਵੀ ਚੰਦ ਲੋਕ ਨੇ ਵੀ ਜੇ ਗਿਣਤੀ ਕਰੋ ਤਾਂ ਮੇਰਾ ਖਿਆਲ ਦੋ ਚਾਰ ਸੌ ਵੀ ਬੰਦਾ ਨਹੀਂ ਹੋਊਗਾ ਵੀ ਜਿਹੜਾ ਕੋਈ ਖਾਲਿਸਤਾਨ ਦੀ ਗੱਲ ਕਰਦਾ ਹੋਊਗਾ। ਜਿੱਥੇ ਤੱਕ ਤੱਕ ਖਾਲਿਸਤਾਨ ਦੀ ਗੱਲ ਕਰਦੇ ਹੋ, ਮੈਂ ਤਾਂ ਆਪਣੇ ਦੋਸਤ ਮਿੱਤਰਾਂ ਨੂੰ, ਹਿੰਦੂ ਸਿੱਖ ਭਾਈਚਾਰੇ ਨੂੰ ਇਹ ਗੱਲ ਕਵਾਂਗਾ ਬਈ ਅੱਜ ਹਾਲਾਤ ਇਹ ਬਣ ਗਏ ਨੇ, ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ ਤੇ ਮੈਂ ਕਵਾਂਗਾ ਵੀ ਖਾਲਿਸਤਾਨ ਹੋ ਰਿਹਾ। ਸਾਡਾ ਅੱਜ ਨਵਾਂ ਯੂਥ ਸਾਰਾ ਹੀ ਤਾਂ ਤੁਹਾਡੇ ਕੈਨੇਡਾ ਅਮਰੀਕਾ ਨੂੰ ਚੱਲ ਰਿਹਾ। ਇਸ ਕਰਕੇ ਮੈਂ ਤਾਂ ਅਪੀਲ ਕਰਾਂਗਾ ਵੀ ਆਪਣੇ ਬੱਚਿਆਂ ਨੂੰ ਵੀ ਤੇ ਆਪਣੇ ਦੋਸਤ ਮਿੱਤਰਾਂ ਨੂੰ ਵੀ ਵੀ ਬੱਚਿਆਂ ਨੂੰ ਉਰੇ ਸਟੱਡੀ ਦਿਓ, ਬਾਹਰ ਦਾ ਜਿਹੜਾ ਜਨੂਨ ਆ ਉਹ ਘਟਾਓ।
ਅੱਛਾ ਪ੍ਰਧਾਨ ਜੀ, ਇੱਕ ਤੁਸੀਂ ਜ਼ਿਕਰ ਕੀਤਾ ਸੀ ਨਗਰ ਨਿਗਮ ਕੌਂਸਲ ਦੇ ਇਲੈਕਸ਼ਨ ਵੀ।
ਤੁਹਾਡੀ ਜਿਹੜੀ ਪਾਰਟੀ ਹੈ, ਕਿਸੇ ਦੇ ਨਾਲ ਸਮਝੌਤਾ ਕਰੂਗੀ, ਗੱਠਜੋੜ ਕਰੂਗੀ?
ਦੇਖੋ, ਕੁਝ ਗੱਲਾਂ ਨਾ ਟਾਈਮ ਦੇ ਮੁਤਾਬਕ ਦੇਖੀਆਂ ਜਾ ਸਕਦੀਆਂ। ਪਹਿਲਾਂ ਤੁਹਾਨੂੰ ਅਸੀਂ ਇੱਕ ਗੱਲ ਦੱਸੀ ਹੈ ਵੀ ਅਸੀਂ ਧਾਰਮਿਕ ਵਿਚਾਰ ਹੋਣ ਦੇ ਖਾਤਰ ਕਦੀ ਇਹਦੇ ਸੋਚਿਆ ਨਹੀਂ ਸੀ। ਐਨਾ ਸਟਰਗਲ ਕਰਨ ਤੋਂ ਬਾਅਦ ਵੀ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਨੂੰ ਰਾਜਨੀਤੀ 'ਚ ਵੀ ਆਪਣੇ ਆਪ ਨੂੰ ਲੈ ਕੇ ਜਾਣਾ ਚਾਹੀਦਾ। ਉਹਦੇ ਮੁਤਾਬਕ ਅਸੀਂ ਅੱਜ ਫਿਲਹਾਲ ਸੋਚਦੇ ਹਾਂ ਵੀ ਕੋਈ ਇਲੈਕਸ਼ਨਸ ਆਉਗੇ ਤੇ ਅਸੀਂ ਉਹ 'ਚ ਫਾਈਟ ਕਰਾਂਗੇ। ਅੱਗੇ ਟਾਈਮ ਤੇ ਡਿਪੈਂਡ ਕਰਦਾ ਵੀ ਜੇ ਕਿਸੇ ਨਾਲ ਕੋਈ ਸਮਝੌਤਾ ਹੁੰਦਾ ਹੋਊ ਪੰਜਾਬ ਦੀ ਬਿਹਤਰੀ ਲਈ ਤੇ ਉਹ ਅਸੀਂ ਕਰਾਂਗੇ।
ਤੇ ਕਿਹੜੀ ਪਾਰਟੀ ਨਾਲ ਸਮਝੌਤਾ ਕਰੋਗੇ? ਭਾਜਪਾ ਨਾਲ ਕਰੋਗੇ, ਕਾਂਗਰਸ ਨਾਲ, ਕਿਹੜੀ ਪਾਰਟੀ ਨਾਲ ਕਰੋਗੇ?
ਫਿਲਹਾਲ ਤਾਂ ਅਸੀਂ ਸਿਰਫ ਆਪਣੀ ਸ਼ਿਵ ਸੈਨਾ ਦੀ ਗੱਲ ਕਰਦੇ ਹਾਂ ਵੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਊਗੀ ਵੀ ਤੁਸੀਂ ਅੱਜ ਨੋਟ ਕੀਤਾ ਹੋਊਗਾ ਵੀ ਪੰਜਾਬ 'ਚ ਸ਼ਿਵ ਸੈਨਾ ਬਹੁਤ ਬਣ ਗਈਆਂ, ਵੀ ਸਾਡੀ ਪਹਿਲੀ ਕੋਸ਼ਿਸ਼ ਹੋਊਗੀ ਵੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਈਏ।
ਤੇ ਅੱਜ ਜੈਨ ਸਾਹਿਬ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ, ਕਿਹੜੀ ਉਹਦੇ ਦਿੱਤੀ ਹੈ?
ਜੈਨ ਸਾਹਿਬ ਨੂੰ ਮੈਂ ਤੁਹਾਨੂੰ ਦੱਸਿਆ ਵੀ ਨਾਰਦਰਨ ਇੰਡੀਆ ਦਾ ਅਸੀਂ ਪ੍ਰੈਜ਼ੀਡੈਂਟ ਲਗਾਇਆ।
ਹਾਂਜੀ ਜੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਆਈ ਆਈ ਪ੍ਰਿੰਸ ਵੀ ਆਲੇ ਬ੍ਰਦਰ ਸਿੱਧਾ ਹੈ ਹੋ ਸਕਦਾ ਹੈ। ਅੱਜ ਜੈਨ ਸਾਹਿਬ, ਜਿਹੜੀ ਅੱਜ ਜ਼ਿੰਮੇਵਾਰੀ ਮਿਲੀ ਹੈ, ਕਿ ਕਿਵੇਂ ਨਿਭਾਓਗੇ ਸਰ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਮੇਰੇ ਲਈ ਖੁਸ਼ੀ ਦਾ ਦਿਨ ਹੈ ਕਿ ਮੈਨੂੰ ਸਾਡੇ ਪ੍ਰਧਾਨ ਸੁਨੀਲ ਤਾਂਗੜੀ ਜੀ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜਿਸ ਉਮੀਦ ਦੇ ਨਾਲ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਇਹਨਾਂ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੂਰੀ ਜ਼ੋਰ ਤਨ ਮਨ ਧਨ ਨਾਲ ਇੱਥੇ ਵਿੱਚ ਜੋ ਸਾਡੇ ਤੇ ਉਮੀਦ ਰੱਖਦੇ ਨੇ, ਉਹ ਤੋਂ ਵੱਧ ਕੰਮ ਕਰਕੇ ਦਿਖਾਵਾਂਗੇ, ਕਿਉਂਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ ਉਹਨਾਂ ਲੋਕਾਂ ਦੀ ਜਿਹੜੇ ਇਮਾਨਦਾਰੀ ਦੇ ਨਾਲ ਪੰਜਾਬ ਲਈ ਕੰਮ ਕਰਨਾ ਚਾਹੁੰਦੇ ਆ। ਉਹ ਜਦੋਂ ਇਹਨਾਂ ਦੇ ਮੈਂ ਵਿਚਾਰ ਪਤਾ ਲੱਗਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ। ਇਸ ਲਈ ਮੈਂ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਪੂਰੀ ਜ਼ੋਰ ਦੇ ਨਾਲ ਇਹਨੂੰ ਅੱਗੇ ਲੈ ਕੇ ਜਾਵਾਂਗੇ। ਇਹ ਜਿਹੜਾ ਕੰਮ ਹੈ, ਅੱਜ ਤੋਂ ਹੀ ਸ਼ੁਰੂ ਕਰ ਦਾਂਗੇ ਤਾਂ ਕਿ ਬਹੁਤ ਜਲਦੀ ਅਸੀਂ ਆਪਣੇ ਮਕਾਮ ਜਿੱਥੇ ਪਹੁੰਚਣਾ ਚਾਹੁੰਦੇ ਹਾਂ, ਪਹੁੰਚ ਸਕੀਏ।
ਕੀ ਜਿਹੜੇ ਸਾਥੀ ਪਹੁੰਚੇ, ਉਹਨਾਂ ਦਾ ਕਿੱਦਾਂ ਧੰਨਵਾਦ ਕਰਨਾ ਚਾਹੋਗੇ?
ਜਿਹੜੇ ਸਾਡੇ ਇੱਥੇ ਜਿੰਨੇ ਵੀ ਅੱਜ ਸ਼ਿਵ ਸੈਨਾ ਦੇ ਨਾਲ ਲੋਕ ਆਏ ਨੇ, ਜਿਨ੍ਹਾਂ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਜਦ ਤੱਕ ਸਾਡੇ ਨਾਲ ਲੋਕ ਨਹੀਂ ਜੁੜੇ ਹੋਣਗੇ, ਅਸੀਂ ਕੰਮ ਨਹੀਂ ਕਰ ਸਕਦੇ। ਮੈਂ ਉਮੀਦ ਕਰਦਾ ਵੀ ਜਿੰਨੇ ਲੋਕ ਅੱਜ ਇੱਥੇ ਆਏ ਨੇ, ਜੇ ਸਾਰੇ ਹੀ ਇਹ ਸਾਡੇ ਨਾਲ ਚੱਲਣਗੇ, ਸਾਡੀ ਸਪੋਰਟ ਕਰਨਗੇ, ਤਾਂ ਅਸੀਂ ਇਹਨਾਂ ਚੀਜ਼ ਦੀ ਗਰੰਟੀ ਦਵਾਉਂਦੇ ਹਾਂ ਕਿ ਬਹੁਤ ਜਲਦੀ ਅਸੀਂ ਇੱਕ ਚੰਗੇ ਮੰਚ ਤੇ ਪਹੁੰਚ ਜਾਂਗੇ।
ਜਿਹਦਾ ਇੱਕ ਪੂਰੇ ਇੰਡੀਆ ਦੇ ਵਿੱਚ ਨਾਮ ਹੋਵੇਗਾ।
ਜੈਨ ਸਾਹਿਬ, ਤੁਹਾਡੇ ਮੋਢਿਆਂ ਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਿਵ ਸੈਨਾ ਨੇ। ਇਹਦੇ ਤੇ ਬਖੂਬੀ ਹੁਣ ਸਮਾਜ ਦੇ ਵਿੱਚ ਤੁਸੀਂ ਵਿਚਰਨਾ ਤੇ ਸਮਾਜ ਦੇ ਹਿੱਤ ਲਈ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰੋਗੇ?
ਸਭ ਤੋਂ ਪਹਿਲਾਂ ਕੰਮ ਇਹ ਹੋਏਗਾ ਜਿਹੜਾ ਹਿੰਦੂ ਸਿੱਖ ਏਕਤਾ ਦਾ ਕੰਮ, ਕਿਉਂਕਿ ਸਾਨੂੰ ਦੋ ਹਿੱਸਿਆਂ 'ਚ ਵੰਡਿਆ ਜਾ ਰਿਹਾ। ਪਹਿਲਾਂ ਅਸੀਂ ਇਸ ਚੀਜ਼ ਦਾ ਹੀ ਪ੍ਰਚਾਰ ਕਰਾਂਗੇ ਕਿ ਅਸੀਂ ਪਹਿਲੇ ਹਿੰਦੂ ਸਿੱਖ ਇੱਕੋ ਹੀ ਕੌਮ ਹੈ, ਅਸੀਂ ਸਾਰੇ ਪੰਜਾਬੀ ਹਾਂ, ਸਾਨੂੰ ਪੰਜਾਬੀਆਂ ਲਈ ਕੰਮ ਕਰਨਾ ਚਾਹੀਦਾ। ਅਸੀਂ ਵੰਡੇ ਨਹੀਂ ਰਹਿਣਾ। ਜੇ ਅਸੀਂ ਪੰਜਾਬੀਆਂ ਲਈ ਕੰਮ ਕਰਾਂਗੇ ਤਾਂ ਪੰਜਾਬ ਲਈ ਕੰਮ ਹੋ ਜਾਏਗਾ, ਬਹੁਤ ਜਲਦੀ ਅਸੀਂ ਅੱਗੇ ਪਹੁੰਚ ਜਾਵਾਂਗੇ। ਲੜਾਈ ਝਗੜੇ ਵਾਲਾ ਕੰਮ ਜਿਹੜਾ ਵਾ ਉਹ ਅਸੀਂ ਕਰਨ ਨਹੀਂ ਆਏ, ਅਸੀਂ ਸਮਾਜ ਦੇ ਫਾਇਦੇ ਲਈ ਕੰਮ ਕਰਨਾ ਹੈ। ਉਹ ਵੀ ਜਿਹੜੀ ਚੀਜ਼ ਦੀ ਸਮਾਜ ਨੂੰ ਲੋੜ ਹੋਏਗੀ, ਅਸੀਂ ਪੂਰੇ ਜ਼ੋਰ ਦੇ ਨਾਲ ਉਸ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ।
ਜੈਕਾਰੇ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਇੱਕ ਮਿੰਟ ਪ੍ਰਧਾਨ ਜੀ।
ਮੈਂ ਵੀ ਵਨ ਟੂ ਵਨ ਕਰਨੀ।
ਤੁਸੀਂ ਬਾਅਦ ਚ ਕਰਦੇ ਹੋ ਵਨ ਟੂ ਵਨ।
ਕਿਉਂ?
ਤੁਹਾਡੇ ਤਾਂ ਆਪਣੇ ਚੈਨਲ ਨੇ।
ਮੇਰਾ ਆਪਣਾ ਚੈਨਲ ਹੈ।
ਹਾਂ ਹਾਂ ਆਪਣਾ ਹੀ ਹੈ। ਉਹ ਦੇਖੋ, ਲਿਖਿਆ ਨਾ ਆਪਣੀ ਆਵਾਜ਼, ਤੁਹਾਡੀ ਆਪਣੀ ਆਵਾਜ਼।
ਆਪਣੀ ਆਵਾਜ਼ ਹੈ ਤਾਂ ਆਪਣੀ ਆਵਾਜ਼ ਫਿਰ ਬੋਲ ਵੀ ਦਿੰਦੇ।
ਮੇਰੀ ਆਪਣੀ ਆਵਾਜ਼ ਤਾਂ ਹੈ ਹੀ ਨਹੀਂ।
ਕਿਉਂ? ਤੁਸੀਂ ਕਿਸੇ ਹੋਰ ਕਿਸੇ ਹੋਰ ਆਵਾਜ਼ ਨਾਲ ਬੋਲੋਗੇ ਫਿਰ?
ਮੇਰੇ ਤਾਂ ਹਾਂ, ਮੈਂ ਬੋਲਣਗੇ ਨਹੀਂ, ਮੈਂ ਮੈਂ ਕਹਾਂਗਾ ਬੋਲੋ। ਉਹ ਵਿਆਹ ਕਰਾਣੀ ਉਹ ਤਾਂ ਕਿੱਥੇ ਜਾਣਾ।
ਪਹਿਲੇ ਨਾ ਆਪਾਂ ਉੱਥੇ ਬਾਈਟ ਕਰ ਲੈਂਦੇ ਆ ਨਾ, ਬਾਅਦ 'ਚ ਫਿਰ ਮੈਂ ਜੈਨ
ਉਹਨਾਂ ਦਾ ਬੇਟਾ ਹੈ, ਉਹਨਾਂ ਦਾ ਬੇਟਾ, ਉਹਨਾਂ ਨੂੰ ਵੀ ਸਵਾਲ ਕਰ ਸਕਦੇ ਹੋ। ਤੁਸੀਂ ਕਿਉਂ ਨਹੀਂ ਪਾਰਟੀ ਦਾ ਅਹੁਦਾ ਸੰਭਾਲਦੇ? ਉਹੀ ਜਿਹੜੇ ਤੈਨੂੰ ਕਿਹਾ, ਉਹ ਬੇਟਾ ਹੈ ਉਹਨਾਂ ਦਾ,
ਇੱਕ ਸੁਨੀਲ ਕਾਂਗੜੀ।
ਸੁਨੀਲ ਕਾਂਗੜੀ ਜੀ ਦਾ ਬੇਟਾ ਹੈ।
ਮੈਂ ਸੁਨੀਲ ਕਾਂਗੜੀ, ਪ੍ਰੈਜ਼ੀਡੈਂਟ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ। ਅੱਜ ਵਿਨੋਦ ਜੈਨ ਜੀ ਨੂੰ ਅਸੀਂ ਇੱਕ ਜ਼ਿੰਮੇਵਾਰੀ ਸੋਚੀ ਹੈ, ਦਿੱਤੀ ਹੈ ਵੀ ਉਹਦੇ ਬਾਰੇ ਵੀ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਜ਼ਿਕਰ ਕੀਤਾ ਸੀ ਵੀ ਸਾਡੇ ਜਿਹੜੇ ਵਿਚਾਰ ਹੈ।